ਸ਼ੇਰ ਸਿੰਘ ਨੇ ਆਖੇ ਜੀ, ਸ਼ੇਰ ਸਿੰਘ ਨੇ ਆਖੇ ਮੁਖੋਂ ਫਤਿਹ ਬੁਲਾਈ ਏ। ਦੀਪ ਸਿੰਘ ਨੂੰ ਸੁਣ ਕੇ ਚੜ ਗਈ ਖੁਸ਼ੀ ਸਵਾਈ ਏ, ਚੜ ਗਈ ਖੁਸ਼ੀ ਸਵਾਈ ਏ।
ਆਓ ਸਕੇ ਭਰਾਵਾਂ ਵਾਂਗੂ, ਸਕੇ ਭਰਾਵਾਂ ਵਾਂਗੂ ਝਟ ਗਲਵਕੜੀ ਪਾਉਂਦੇ ਨੇ। ਦੀਪ ਸਿੰਘ ਜੀ ਤੈਨੂੰ ਦਸਵੇਂ ਗੁਰੂ ਬੁਲਾਉਂਦੇ ਨੇ, ਦਸਵੇਂ ਗੁਰੂ ਬੁਲਾਉਂਦੇ ਨੇ।
ਉਹ ਸਰਸਾ ਨਦੀਆਂ ਆ ਕੇ ਪਏ ਪਰਵੈਰ ਵਿਛੋੜੇ ਸੀ, ਪੈ ਗਏ ਸਿੰਘ ਸ਼ਹੀਦੀ ਬਿਲਕੁਲ ਰਹਿ ਗਏ ਥੋੜੇ ਸੀ, ਸਿੰਘ ਤਾਂ ਰਹਿ ਗਏ ਥੋੜੇ ਸੀ।
ਆਓ 10-10 ਲੱਖ ਦੇ ਨਾਲ ਗੁਰੂ ਜੀ ਮੱਥਾ ਲਾਉਂਦੇ ਨੇ। ਦੀਪ ਸਿੰਘ ਜੀ ਤੈਨੂੰ ਦਸਵੇਂ ਗੁਰੂ ਬੁਲਾਉਂਦੇ ਨੇ, ਦਸਵੇਂ ਗੁਰੂ ਬੁਲਾਉਂਦੇ ਨੇ।
ਉਹ ਵੱਡੇ ਲਾਲ ਗੁਰਾਂ ਦੇ ਰਣ ਵਿੱਚ ਸ਼ਹੀਦੀ ਪਾ ਗਏ ਸੀ, ਛੋਟੇ ਲਾਲ ਜਿਉਂਦੇ ਹੱਥ ਵੈਰੀਆਂ ਆ ਗਏ ਸੀ, ਹੱਥ ਸੂਬੇ ਦੇ ਆ ਗਏ ਸੀ।
ਆਓ ਮੰਨੇ ਨਾ ਓਈ ਨਾ, ਮੰਨੇ ਨਾ ਓਈ ਨਾ, ਨੀਹਾਂ ਚ ਰਹੇ ਚੜਾਉਂਦੇ ਨੇ। ਦੀਪ ਸਿੰਘ ਜੀ ਤੈਨੂੰ ਦਸਵੇਂ ਗੁਰੂ ਬੁਲਾਉਂਦੇ ਨੇ, ਦਸਵੇਂ ਗੁਰੂ ਬੁਲਾਉਂਦੇ ਨੇ।
ਉਹ ਛੱਡ ਗੁਰੂ ਚਮਕੌਰ ਪਹੁੰਚ ਗਏ ਦੀਨੇ ਕੰਗੜ ਸੀ, ਫੇਰ ਵਜੀਦੇ ਖਾਨ ਮਚਾਤੇ ਜ਼ੁਲਮੀ ਭਾਂਬੜ ਸੀ, ਮਚਾਤੇ ਜ਼ੁਲਮੀ ਭਾਂਬੜ ਸੀ।
ਆਓ ਪਹੁੰਚ ਮੁਕਤਸਰ ਫੇਰ ਗੁਰੂ ਜੀ ਜੰਗ ਮਚਾਉਂਦੇ ਨੇ। ਦੀਪ ਸਿੰਘ ਜੀ ਤੈਨੂੰ ਦਸਵੇਂ ਗੁਰੂ ਬੁਲਾਉਂਦੇ ਨੇ, ਦਸਵੇਂ ਗੁਰੂ ਬੁਲਾਉਂਦੇ ਨੇ।
ਉਹ ਲੰਘ ਬਠਿੰਡਾ ਆਖਰ ਪਹੁੰਚੇ ਜਾ ਤਲਵੰਡੀ ਸੀ, ਕਮਰ ਜੰਗ ਦੀ ਖੋਲ ਮਿਆਨੇ ਪਾਲੀ ਝੰਡੀ ਸੀ, ਮਿਆਨੇ ਪਾਲੀ ਝੰਡੀ ਸੀ।
ਆਓ ਡੱਲੇ ਵਰਗੇ ਸੇਵਕੀਓ, ਡੱਲੇ ਵਰਗੇ ਸੇਵਕਾ ਸੇਵਾ ਫੇਰ ਕਮਾਉਂਦੇ ਨੇ। ਦੀਪ ਸਿੰਘ ਜੀ ਤੈਨੂੰ ਦਸਵੇਂ ਗੁਰੂ ਬੁਲਾਉਂਦੇ ਨੇ, ਦਸਵੇਂ ਗੁਰੂ ਬੁਲਾਉਂਦੇ ਨੇ।
ਆਉਣ ਹਜ਼ਾਰਾਂ ਸੰਗਤਾਂ, ਆਉਣ ਹਜ਼ਾਰਾਂ ਸੰਗਤਾਂ, ਰੌਣਕ ਫੇਰ ਦੁਬਾਰਾ ਹੈ। ਅਨੰਦਪੁਰ ਵਾਲਾ ਮੁੜ ਕੇ ਬਣਿਆ ਨਹੀਂ ਨਜ਼ਾਰਾ ਹੈ, ਬਣਿਆ ਨਹੀਂ ਨਜ਼ਾਰਾ ਹੈ।
ਆਓ ਸੁਣ ਲਾਲਾਂ ਦੀ ਸ਼ਹੀਦੀ, ਸੁਣ ਲਾਲਾਂ ਦੀ ਸ਼ਹੀਦੀ, ਲੋਕੀ ਨੀਰ ਵਹਾਉਂਦੇ ਨੇ। ਦੀਪ ਸਿੰਘ ਜੀ ਤੈਨੂੰ ਦਸਵੇਂ ਗੁਰੂ ਬਲੇ ਗੁਰੂ ਬੁਲਾਉਂਦੇ ਨੇ।
ਉਹ ਧੁਰ ਕੀ ਬਾਣੀ ਚਾਹੁੰਦੇ, ਦਸਵੇਂ ਗੁਰੂ ਲਖਾਉਣੀ ਐ। ਮਣੀ ਸਿੰਘ ਦੇ ਨਾਲ ਤੁਸਾਂ ਦੀ ਡਿਊਟੀ ਲਾਉਣੀ ਐ, ਆਪ ਦੀ ਡਿਊਟੀ ਲਾਉਣੀ ਐ।
ਓ ਚੁਣਨੇ ਓ ਵਿਦਵਾਨ, ਚੁਣਨੇ ਓ ਵਿਦਵਾਨ ਜੋ ਦਸਵੇਂ ਗੁਰੂ ਨੂੰ ਪਾਉਂਦੇ ਨੇ। ਦੀਪ ਸਿੰਘ ਜੀ ਤੈਨੂੰ ਦਸਵੇਂ ਗੁਰੂ ਬੁਲਾਉਂਦੇ ਨੇ, ਦਸਵੇਂ ਗੁਰੂ ਬੁਲਾਉਂਦੇ ਨੇ।
ਉਹ ਹੁਕਮ ਗੁਰਾਂ ਦਾ ਸੁਣ ਕੇ, ਹੁਕਮ ਗੁਰਾਂ ਦਾ ਸੁਣ ਕੇ ਯੋਧਾ ਹੋ ਤਿਆਰ ਪਿਆ। ਸਿੱਖੀ ਗੈਰਤ ਵਾਲਾ ਦਿਲ ਵਿੱਚ ਜਾਗ ਪਿਆਰ ਪਿਆ, ਦਿਲ ਵਿੱਚ ਜਾਗ ਪਿਆਰ ਪਿਆ।
ਜਰਨੈਲ ਸਿੰਘਾ ਫਿਰ ਵੱਲ ਮਾਲਵੇ ਕਦਮ ਉਠਾਉਂਦੇ ਨੇ। ਦੀਪ ਸਿੰਘ ਜੀ ਤੈਨੂੰ ਦਸਵੇਂ ਗੁਰੂ ਬੁਲਾਉਂਦੇ ਨੇ, ਦਸਵੇਂ ਗੁਰੂ ਬੁਲਾਉਂਦੇ ਨੇ।
ਦਸਵੇਂ ਗੁਰੂ ਬੁਲਾਉਂਦੇ ਨੇ।
ਅਣਖੀਲੇ ਜਰਨੈਲ ਬਾਬਾ ਦੀਪ ਸਿੰਘ ਸਾਹਿਬ ਨੂੰ ਭਾਈ ਸ਼ੇਰ ਸਿੰਘ ਨੇ ਦਸਵੇਂ ਪਾਤਸ਼ਾਹ ਦਾ ਹੁਕਮਨਾਮਾ ਸੁਣਾ ਦਿੱਤਾ ਹੈ। ਤਿਆਰੀ ਕਰ ਲਈ ਬਾਬੇ ਦੀਪ ਸਿੰਘ ਨੇ ਔਰ ਤੁਰ ਪਿਆ ਮਾਝੇ ਦੀ ਧਰਤੀ ਤੋਂ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਵੱਲ ਨੂੰ। ਇਹ ਵਾਟਾਂ ਨੂੰ ਮੁਕਾ ਕੇ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਵਿੱਤਰ ਚਰਨਾਂ ਵਿੱਚ ਜਾ ਕੇ ਨਮਸਕਾਰ ਕਰਦਾ ਹੈ। ਕਾਰ ਭੇਟ ਅਰਪਿਤ ਕੀਤੇ, ਹਜੂਰ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨ ਪਕੜ ਲਏ ਤੇ ਇੱਕ ਦਿਲ ਦਾ ਵਲਵਲਾ ਬਾਬੇ ਦੀਪ ਸਿੰਘ ਨੇ ਪ੍ਰਗਟ ਕਰਦਿਆਂ ਆਖਿਆ, ਮਹਾਰਾਜ ਮੈਨੂੰ ਮਾਝੇ ਦੀ ਧਰਤੀ ਤੇ ਘੱਲ ਕੇ ਮੁੜ ਕੇ ਤੁਸਾਂ ਸ਼ਹਾਦਤ ਦਾ ਦਰਵਾਜ਼ਾ ਖੋਲ ਛੱਡਿਆ ਹੈ। ਮਹਾਰਾਜ ਮੈਂ ਅਨੰਦਪੁਰ ਦੇ ਯੁੱਧਾਂ 'ਚ, ਸਰਸਾ ਦੀ ਲੜਾਈ 'ਚ, ਚਮਕੌਰ ਦੇ ਮੈਦਾਨ ਵਿੱਚ ਜੇ ਤੁਹਾਡੇ ਨਾਲ ਹੁੰਦਾ ਨਾ, ਮੈਂ ਵੀ ਆਪਣੇ ਬਹਾਦਰ ਭਰਾਵਾਂ ਦੇ ਵਾਂਗ ਕਰਨੀ ਕਰਕੇ ਸ਼ਹਾਦਤ ਦਾ ਬਾਟਾ ਬੁੱਲਾਂ ਨੂੰ ਲਾ ਕੇ ਛਕਣਾ ਸੀ। ਮਹਾਰਾਜ ਨੇ ਆਖਿਆ, ਬਾਬਾ ਦੀਪ ਸਿੰਘ, ਅਜੇ ਤੇਰੀ ਸ਼ਹੀਦੀ ਨਾਲੋਂ ਤੇਰੀ ਜ਼ਿੰਦਗੀ ਦੀ ਤੇਰੀ ਕੌਮ ਨੂੰ ਜ਼ਿਆਦਾ ਲੋੜ ਹੈ।
ਅਜੇ ਬਹੁਤ ਵੱਡੇ ਵੱਡੇ ਪੰਥ ਦੇ ਕਾਰਜ ਹੈ ਜਿਹੜੇ ਅਧੂਰੇ ਪਏ ਨੇ, ਜਿਨ੍ਹਾਂ ਨੂੰ ਕਰਨ ਦੀ ਯੋਗਤਾ ਬਾਬਾ ਦੀਪ ਸਿੰਘਾ ਕੇਵਲ ਤੇਰੇ ਵਿੱਚ ਹੈ। ਇਸੇ ਕਰਕੇ ਮਾਝੇ ਦੀ ਧਰਤੀ ਤੋਂ ਤੈਨੂੰ ਮਾਲਵੇ ਵਿੱਚ ਦੁਬਾਰਾ ਉਚੇਚੇ ਤੌਰ ਉੱਤੇ ਸੱਦਿਆ ਹੈ। ਕਲਗੀਧਰ ਪਾਤਸ਼ਾਹ ਮਹਾਰਾਜ ਸਾਬੋ ਕੀ ਤਲਵੰਡੀ ਟਿਕੇ। ਬਾਬਾ ਦੀਪ ਸਿੰਘ ਜਦੋਂ ਜਾ ਕੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਦਾ ਹੈ। ਖਾਲਸਾ ਜੀ, ਅਸੀਂ ਕੇਵਲ ਸਾਬੋ ਕੀ ਤਲਵੰਡੀ ਦੀ ਗੱਲ ਕਰਦੇ ਹਾਂ ਜਾਂ ਸੁਣਦੇ ਹਾਂ, ਇੰਨਾ ਜਾਣਦੇ ਹਾਂ ਵੀ ਸਾਬੋ ਕੀ ਤਲਵੰਡੀ ਉਹ ਧਰਤੀ ਹੈ ਜਿੱਥੇ ਚੌਧਰੀ ਡੱਲੇ ਦੀ ਪਰਖ ਉਹ ਲਾਹੌਰੀਏ ਜਗਤ ਸਿੰਘ ਦੀ ਬਣਾਈ ਰਾਈਫਲ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤੀ। ਪਰ ਕਦੇ ਇੱਕ ਕਿਤਾਬ ਜ਼ਿੰਦਗੀ 'ਚ ਤੁਹਾਨੂੰ ਪੜ੍ਹਨ ਦਾ ਮੌਕਾ ਮਿਲੇ, ਉਸ ਕਿਤਾਬ ਦਾ ਨਾਮ ਹੈ ਵਿਸ਼ਵਕਰਮਾ ਵੰਸ਼ੀ ਰਾਮਗੜੀਏ ਸਿੱਖਾਂ ਦਾ ਇਤਿਹਾਸ। ਉਹਦੇ ਵਿੱਚ ਕਾਰੀਗਰ ਸਿੱਖਾਂ ਦੀ, ਮਿਸਤਰੀ ਸਿੱਖਾਂ ਦੀ ਬਹਾਦਰੀ, ਲਿਆਕਤ ਔਰ ਯੋਗਤਾ ਤੇ ਇਤਿਹਾਸ ਦੀ ਗੱਲ ਉਸ ਕਵਿਤਾ ਨੂੰ ਲਿਖਣ ਵਾਲੇ ਲਿਖਾਰੀਆਂ ਨੇ ਕੀਤੀ। ਉਹਦੇ ਵਿੱਚ ਇੱਕ ਚੈਪਟਰ ਹੈ, ਮੈਂ ਪੜ੍ਹ ਰਿਹਾ ਸਾਂ, ਉਸ ਚੈਪਟਰ ਦਾ ਨਾਮ ਸੀ ਸਾਬੋ ਕੀ ਤਲਵੰਡੀ ਦੀ ਤਹਿਰੀਖ, ਜਿਹਦੇ ਵਿੱਚ ਦੱਸਿਆ ਗਿਆ ਵੀ ਇਹਦਾ ਪਹਿਲਾ ਨਾਂ ਕੱਲਾ ਤਲਵੰਡੀ ਹੈ ਤੇ ਸਾਬੋ ਇੱਕ ਔਰਤ ਦਾ ਨਾਂ ਸੀ। ਉਸ ਔਰਤ ਦੇ ਨਾਂ ਦੇ ਕਾਰਨ ਇਹ ਤਲਵੰਡੀ ਸਾਬੋ ਕੀ ਤਲਵੰਡੀ ਬਣੀ। ਮੁਗਲ ਰਾਜ ਦੇ ਸਮੇਂ ਦੀ ਗੱਲ ਹੈ। ਇੱਕ ਰਾਣੀਆਂ ਨਵਾਬ ਹੋਇਆ, ਉਹਦੇ ਘਰ ਵਿੱਚ ਧੀ ਜੰਮੀ। ਜਦੋਂ ਉਹ ਮੁਟਿਆਰ ਹੋ ਗਈ ਨਾ, ਸਰੋਤ ਦੱਸਦੇ ਐ ਵੀ ਉਹ ਆਪਦੇ ਤੁਲ ਦਾ ਘਰਾਣਾ ਲੱਭ ਰਿਹਾ ਆਪਦੀ ਬੱਚੀ ਦਾ ਆਨੰਦ ਕਾਰਜ ਕਰਨ ਲਈ, ਵਿਆਹ ਕਰਨ ਵਾਸਤੇ, ਪਰ ਕਿਤੇ ਉਹਨੂੰ ਆਪਦੇ ਤੁਲ ਦਾ ਬਰਾਬਰ ਦਾ ਪਰਿਵਾਰ ਨਾ ਮਿਲਿਆ। 10 ਤਲਵੰਡੀ ਵਿੱਚ ਪੈ ਗਈ, ਜਿਹਨੂੰ ਸਾਬੋ ਕੀ ਤਲਵੰਡੀ ਕਹਿੰਦੇ ਆ। ਉਹਨੇ ਫਿਰ ਲੱਭ ਕੇ ਯੋਗ ਵਰ, ਜਦੋਂ ਆਪਦੀ ਧੀ ਦਾ ਵਿਆਹ ਤਲਵੰਡੀ ਪਿੰਡ ਵਿੱਚ ਕੀਤਾ ਨਾ, ਉਹਨੇ 12 ਪਿੰਡਾਂ ਦੀ ਜਗੀਰ ਖੱਟ ਵਿੱਚ ਦੇ ਕੇ, ਦਾਜ ਵਿੱਚ ਦੇ ਕੇ ਉਹ ਬੱਚੀ ਤਲਵੰਡੀ ਵਿੱਚ ਵਿਆਹੀ। ਅਸਲ ਵਿੱਚ ਰਾਣੀਏ ਨਵਾਬ ਦੀ ਉਸ ਧੀ ਦਾ ਨਾਂ ਸਾਬੋ ਸੀ। ਤੇ ਜਦੋਂ ਫਿਰ ਦੁਨੀਆ ਵਿੱਚ ਚਰਚਾ ਛਿੜਿਆ ਨਾ ਵੀ ਰਾਣੀਏ ਨਵਾਬ ਦੀ ਬੱਚੀ ਸਾਬੋ 12 ਪਿੰਡਾਂ ਦੀ ਜਗੀਰ ਦਾਜ ਵਿੱਚ ਲਿਆਈ ਹੈ ਤੇ ਉਹ ਵਿਆਹੀ ਤਲਵੰਡੀ ਵਿੱਚ ਗਈ ਹੈ, ਸੱਚ ਜਾਣਿਓ ਫਿਰ ਭਾਰਤ ਦੀ ਤਵਾਰੀਖ ਦੇ ਅੰਦਰ ਇਹ ਪਿੰਡ ਤਲਵੰਡੀ, ਤਲਵੰਡੀ ਸਾਬੋ ਕੀ ਕਰਕੇ ਪ੍ਰਸਿੱਧ ਹੋਇਆ ਹੈ। ਇੱਥੇ ਬੜੇ ਚੋਜ ਕੀਤੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਅਸੀਂ ਕੇਵਲ ਡੱਲੇ ਦੀ ਪਰਖ ਵਾਲੀ ਬਾਤ ਨੂੰ ਤਰਜੀਹ ਦਿੱਤੀ ਤੇ ਸੁਣਿਆ, ਪਰ ਜਿਹੜੀ ਪਰਦੇ ਦੀ ਹਕੀਕਤ ਹੈ ਉਹ ਸਾਡੀਆਂ ਅੱਖਾਂ ਤੋਂ ਓਹਲੇ ਹੈ। ਮਾਤਾਵਾਂ 6 ਮਹੀਨਿਆਂ ਮਗਰੋਂ ਇੱਥੇ ਮਿਲੀਆਂ ਸਨ। ਚੌਧਰੀ ਡੱਲਾ ਮਾਤਾ ਸੁੰਦਰੀ ਤੇ ਮਾਤਾ ਸਾਹਿਬ ਕੌਰਾਂ ਨੂੰ ਆਪਦੇ ਘਰ ਲੈ ਗਿਆ। ਇਹ ਰਿਵਾਜ ਸੀ ਉਸ ਸਮੇਂ ਦਾ, ਜਦੋਂ ਕੋਈ ਧਰਮ ਮੂਰਤ ਕਿਸੇ ਸੇਵਕ ਦੇ ਗ੍ਰਹਿ ਜਾ ਕੇ ਚਰਨ ਪਾਉਂਦੀ ਆ, ਤੇ ਸੇਵਕ ਪਰਿਵਾਰ ਵੱਲੋਂ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਜਾਂਦਾ। ਜਿੰਨਾ ਉਹਨੇ ਛਕਣਾ ਹੋਵੇ ਛਕ ਲਏ, ਜਿਹੜਾ ਵੱਧ ਜਾਏ ਵਧਿਆ ਹੋਇਆ ਸੀਤ ਪ੍ਰਸ਼ਾਦ ਹੈ, ਬਾਕੀ ਸਾਰੇ ਸ਼ਰਧਾਲੂ ਆਪਸ ਵਿੱਚ ਵੰਡ ਕੇ ਛਕਦੇ ਆ। ਇਹ ਮਰਜ਼ਾਦਾ ਅੱਜ ਵੀ ਹੈ ਸਾਡੇ ਪੰਥ ਦੀ। ਦੇਗ ਤਿਆਰ ਕੀਤੀ ਜਾਏ, ਗੁਰੂ ਕਾ ਗ੍ਰੰਥੀ ਸਿੰਘ ਅਰਦਾਸ ਕਰਦਾ ਹੈ, ਮਹਾਰਾਜ ਇਹ ਦੇਗ ਤਿਆਰ ਹੈ, ਪ੍ਰਵਾਨ ਕਰੋ। ਤੇ ਅਗਲੇ ਸ਼ਬਦ ਹੁੰਦੇ ਆ, ਪ੍ਰਵਾਨ ਹੋਇਆ ਸੀਤ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਦੇ ਦਿਓ। ਹੁਣ ਸੀਤ ਪ੍ਰਸ਼ਾਦ ਦਾ ਅਰਥ ਕੀ ਹੈ? ਸਾਧ ਸੰਗਤ, ਸੀਤ ਪ੍ਰਸ਼ਾਦ ਦਾ ਅਰਥ ਹੈ ਜੂਠਾ ਪ੍ਰਸ਼ਾਦ। ਉਹ ਪ੍ਰਸ਼ਾਦ ਜਿਹੜਾ ਗੁਰੂ ਨੇ ਗ੍ਰਹਿਣ ਕਰ ਲਿਆ ਤੇ ਬਾਕੀ ਵੱਧ ਗਿਆ ਨਾ, ਉਹਨੂੰ ਸਿੱਖ ਬੜੇ ਗੌਰਵ ਨਾਲ ਆਪਸ ਵਿੱਚ ਵਰਤਾ ਕੇ ਅੱਜ ਵੀ ਛਕਦੇ। ਮਾਤਾ ਸੁੰਦਰੀ ਜੀ ਦਾ ਸੀਤ ਪ੍ਰਸ਼ਾਦ ਚੁੱਕਿਆ ਗਿਆ, ਮਾਤਾ ਸਾਹਿਬ ਕੌਰਾਂ ਦਾ ਸੀਤ ਪ੍ਰਸ਼ਾਦ ਚੁੱਕਿਆ ਗਿਆ। ਮਾਂ ਸੁੰਦਰੀ ਦਾ ਵਧਿਆ ਜੂਠਾ ਪ੍ਰਸ਼ਾਦ ਚੌਧਰੀ ਸਾਹਿਬ ਨੇ ਛਕਿਆ, ਪਰਿਵਾਰ ਨੇ ਛਕਿਆ, ਸ਼ਰਧਾਲੂਆਂ 'ਚ ਵਰਤਾਇਆ ਗਿਆ। ਪਰ ਇੱਥੇ ਇੱਕ ਕੌੜੀ ਹਕੀਕਤ ਵਰਤੀ, ਮਾਤਾ ਸਾਹਿਬ ਕੌਰਾਂ ਦਾ ਵਧਿਆ ਸੀਤ ਪ੍ਰਸ਼ਾਦ ਕਿਸੇ ਨਾ ਛਕਿਆ, ਉਹ ਧਰਤੀ 'ਚ ਟੋਆ ਕੱਢਿਆ ਗਿਆ, ਚੌਧਰੀ ਡੱਲੇ ਦੇ ਘਰ ਦੱਬ ਦਿੱਤਾ ਗਿਆ। 5 ਦਿਨ ਐਵੇਂ ਵਾਪਰਿਆ। ਮਾਤਾ ਸੁੰਦਰੀ ਜੀ ਦਾ ਵਧਿਆ ਸੀਤ ਪ੍ਰਸ਼ਾਦ ਸਾਰਿਆਂ ਨੇ ਗ੍ਰਹਿਣ ਕੀਤਾ, ਪਰ ਮਾਤਾ ਸਾਹਿਬ ਕੌਰਾਂ ਦਾ ਵਧਿਆ ਸੀਤ ਪ੍ਰਸ਼ਾਦ ਧਰਤੀ ਵਿੱਚ ਟੋਆ ਕੱਢ ਕੇ ਚੌਧਰੀ ਡੱਲੇ ਦੇ ਘਰ ਸਾਬੋ ਕੀ ਤਲਵੰਡੀ ਨੱਪ ਦਿੱਤਾ ਗਿਆ। ਹੁਣ ਇਹਦਾ ਕਾਰਨ ਕੀ ਹੈ? ਜਿਹੜੀ ਮਾਂ ਦੀ ਔਲਾਦ ਹੈ ਉਹਦਾ ਸਤਿਕਾਰ ਕੀਤਾ ਜ਼ਮਾਨੇ ਨੇ, ਜਿਹੜੀ ਮਾਂ ਨਿਰਸੰਤਾਨ ਹੈ ਉਹਦਾ ਜ਼ਮਾਨੇ ਨੇ ਆਦਰ ਨਹੀਂ ਕੀਤਾ, ਰੁਤਬਾ ਨਹੀਂ ਵੇਖਿਆ ਵੀ ਇਹ ਮਾਂ ਕਿੰਨੀ ਮਹਾਨ ਹੈ। ਸੱਚ ਜਾਣਿਓ ਇਹ ਅਪਮਾਨ ਝੱਲਿਆ ਨਾ ਗਿਆ। ਮਾਤਾ ਸਾਹਿਬ ਕੌਰਾਂ ਨੇ ਭਰੇ ਦਰਬਾਰ ਵਿੱਚ ਸਾਬੋ ਕੀ ਤਲਵੰਡੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਪੁੱਤ ਮੰਗ ਲਿਆ ਸੀ। ਗੁਰੂ ਜੀ ਨਹੀਂ ਗੁਜ਼ਾਰਾ, ਇੱਥੇ ਪੁੱਤਾਂ ਵਾਲੀਆਂ ਮਾਵਾਂ ਦਾ ਸਤਿਕਾਰ ਹੈ ਤੇ ਬੇਔਲਾਦੀਆਂ ਦਾ ਅਪਮਾਨ, ਮੇਰਾ ਵਧਿਆ ਪ੍ਰਸ਼ਾਦ ਧਰਤੀ ਵਿੱਚ ਦੱਬਿਆ ਗਿਆ, ਇਹ ਪੀੜ ਜਾ ਰਹੇ, ਕਰੋ ਕਿਰਪਾ, ਮੈਂ ਗੁਰੂ ਨਾਨਕ ਦੇ ਘਰ ਵਿੱਚੋਂ ਪੁੱਤ ਮੰਗਦੀ ਹਾਂ, ਮੇਰੀ ਖਾਲੀ ਝੋਲੀ ਨੂੰ ਭਾਗ ਲਾ ਦਿਓ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਸੀ, ਸਾਹਿਬ ਕੌਰਾਂ ਜਦੋਂ ਖਾਲਸਾ ਸਾਜਿਆ ਅਸਾਂ ਬ੍ਰਹਮਚਾਰਜ ਧਾਰਨ ਕਰ ਲਿਆ ਸੀ, ਜਿੰਨੀ ਉਮਰ ਦੀ ਲੋੜ ਸੀ ਚਾਰ ਸਾਹਿਬਜ਼ਾਦੇ ਪ੍ਰਗਟ ਹੋ ਚੁੱਕੇ ਸਨ। ਤੇ ਸੱਚ ਜਾਣ, ਇਸੇ ਕਰਕੇ ਅਸੀਂ ਤੇਰੇ ਮਾਪਿਆਂ ਨੂੰ ਕਿਹਾ ਸੀ, ਜੇ ਸਾਹਿਬ ਕੌਰਾਂ ਨੇ ਸਾਡੇ ਨਾਲ ਆਨੰਦ ਕਾਰਜ ਕਰਾਉਣਾ ਤੈਨੂੰ ਕੁਆਰੇ ਡੋਲੇ ਦੇ ਰੂਪ ਵਿੱਚ ਰਹਿਣਾ ਪਏਗਾ। ਮਾਤਾ ਸਾਹਿਬ ਕੌਰਾਂ ਨਾਲ ਕੁਆਰਾ ਡੋਲਾ ਸ਼ਬਦ ਜੁੜਦਾ ਹੈ। 1699 ਨੂੰ ਖਾਲਸਾ ਸਾਜਿਆ ਗਿਆ ਸੀ ਤੇ ਅਗਲੇ ਸਾਲ ਸਨ 1700 ਨੂੰ ਮਾਤਾ ਸਾਹਿਬ ਕੌਰਾਂ ਦੇ ਮਾਪਿਓ ਦਾ ਰਿਸ਼ਤਾ ਲੈ ਕੇ ਗੁਰੂ ਕੇ ਦਰਬਾਰ ਵਿੱਚ ਆਏ ਤੇ ਹਜ਼ੂਰ ਨੇ ਕਿਹਾ, ਨਾ ਵਿਆਹ ਦੀ ਇੱਛਾ ਹੈ, ਨਾ ਸੰਤਾਨ ਦੀ ਤ੍ਰਿਸ਼ਨਾ ਹੈ। ਜੇ ਇਹਨਾਂ ਹਾਲਾਤਾਂ 'ਚ ਵੀ ਤੁਹਾਡੀ ਬੱਚੀ ਨੇ ਸਾਡੇ ਲੜ ਲੱਗਣਾ ਤੇ ਇਹਨੂੰ ਕੁਆਰੇ ਡੋਲੇ ਦੇ ਰੂਪ ਵਿੱਚ ਰਹਿਣਾ ਪਏਗਾ। ਉਦੋਂ ਇਹ ਸੌਦਾ ਸਵੀਕਾਰ ਕਰ ਲਿਆ ਮਾਤਾ ਸਾਹਿਬ ਕੌਰਾਂ ਨੇ। ਪਰ ਜਦੋਂ ਜਮਾਨੇ ਨੇ ਦੁਰਵਿਹਾਰ ਕੀਤਾ, ਸਾਬੋ ਕੀ ਤਲਵੰਡੀ ਬੈਠੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਪੁੱਤਰ ਮੰਗ ਲਿਆ। ਹਜ਼ੂਰ ਨੇ ਆਖਿਆ, ਹੁਣ ਉਹ ਵੇਲਾ ਯਾਦ ਕਰ, ਤੂੰ ਤੇ ਪਰਨ ਕੀਤਾ ਵੀ ਇਦਾਂ ਹੀ ਗੁਜ਼ਾਰਾ ਕਰਾਂਗੀ, ਅੱਜ ਪੁੱਤ ਮੰਗਿਆ ਹੈ। ਉਹਨੇ ਆਖਿਆ, ਮਹਾਰਾਜ ਇਹ ਉਹ ਦਰ ਹੈ ਜਿੱਥੋਂ ਕੋਈ ਖਾਲੀ ਨਹੀਂ ਮੁੜਿਆ, ਗੁਰੂ ਨਾਨਕ ਦੇ ਘਰ ਵਿੱਚੋਂ ਮੰਗਦੀ ਆਂ, ਕਿਰਪਾ ਕਰੋ ਮੇਰੀ ਝੋਲੀ ਨੂੰ ਭਾਗ ਲੱਗਣਾ ਚਾਹੀਦਾ, ਮੈਂ ਪੁੱਤ ਵਾਲੀ ਬਣਨਾ ਚਾਹੁੰਦੀ ਹਾਂ। ਮਹਾਰਾਜ ਨੇ ਆਖਿਆ, ਸਾਡਾ ਪਰਨ ਸਾਡੇ ਸਿਰ ਨਾਲ ਨਿਭੇਗਾ। ਤੂੰ ਸੱਚ ਕਿਹਾ ਏ, ਗੁਰੂ ਨਾਨਕ ਦੇ ਘਰ ਚੋਂ ਕੋਈ ਖਾਲੀ ਨਹੀਂ ਮੁੜਦਾ। ਸਾਹਿਬ ਕੌਰਾਂ ਝੋਲੀ ਅੱਡ, ਤੂੰ ਇੱਕ ਪੁੱਤ ਮੰਗਿਆ, ਤੈਨੂੰ ਪੁੱਤਾਂ ਵਾਲੀ ਬਣਾਈਏ। ਉਦੋਂ ਫਿਰ ਪੰਥ ਵੱਲ ਇਸ਼ਾਰਾ ਕਰਕੇ ਪ੍ਰਿੰਸੀਪਲ ਸਵਰਨ ਸਿੰਘ ਕਹਿੰਦਾ ਹੈ, ਮਹਾਰਾਜ ਨੇ ਬਚਨ ਕੀਤਾ ਸੀ, ਸਾਹਿਬ ਕੌਰਾਂ ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਸੁਤ ਚਾਰ, ਚਾਰ ਮੋਏ ਤੋ ਕਿਆ ਭਇਆ, ਜੀਵਤ ਕਈ ਹਜ਼ਾਰ। ਤੂੰ ਇੱਕ ਪੁੱਤ ਮੰਗਿਆ, ਪੂਰਾ ਖਾਲਸਾ ਪੰਥ ਅਸੀਂ ਤੇਰੀ ਝੋਲੀ ਵਿੱਚ ਪਾ ਕੇ ਨਿਭਾਈ ਦੇ। ਇਹ ਵੀ ਸਾਬੋ ਕੀ ਤਲਵੰਡੀ ਵਾਪਰਿਆ। ਪਰ ਕਈ ਸੱਜਣ ਦਾਅਵਾ ਕਰਦੇ ਆ ਵੀ ਆਨੰਦਪੁਰ ਵਾਪਰਿਆ ਖਾਲਸਾ ਸਾਜਣ ਵੇਲੇ। ਕਦੇ ਡੇਢ ਤਰੀਕਾਂ ਪੜ੍ਹ ਕੇ ਵੇਖੋ, ਖਾਲਸਾ ਸਾਜਿਆ ਗਿਆ 1699 ਦੀ ਵਿਸਾਖੀ ਨੂੰ। ਉਦੋਂ ਤੇ ਮਾਤਾ ਸਾਹਿਬ ਕੌਰ ਨਾਲ ਮਹਾਰਾਜ ਦਾ ਜੇ ਵਿਆਹ ਹੀ ਨਹੀਂ ਸੀ ਹੋਇਆ। ਇਹ ਆਨੰਦ ਕਾਰਜ ਅਗਲੇ ਸਾਲ ਸੰਨ 1700 ਨੂੰ ਹੁੰਦਾ। ਸੋ ਐਸੀਆਂ ਘਟਨਾਵਾਂ ਸਾਬੋ ਕੀ ਤਲਵੰਡੀ ਵਿੱਚ ਵਾਪਰੀਆਂ ਜਿਨ੍ਹਾਂ ਨੇ ਇਤਿਹਾਸ ਨੂੰ ਗੌਰਵਸ਼ਾਲੀ ਬਣਾ ਦਿੱਤਾ। ਇੱਥੇ ਦਮਦਮੀ ਬੀੜ ਦੀ ਰਚਨਾ ਬਾਬਾ ਦੀਪ ਸਿੰਘ ਨੇ ਕੀਤੀ, ਬਾਬਾ ਮਣੀ ਸਿੰਘ ਵੀ ਬੀੜਾਂ ਦੇ ਉਤਾਰੇ ਕਰਦੇ ਰਹੇ। ਇਹ ਸਾਰਾ ਕੁਝ ਮਹਾਰਾਜ ਨੇ ਆਪਣੇ ਅਨੁਭਵ ਤੋਂ ਪ੍ਰਗਟ ਕਰਦਿਆਂ ਸੇਵਾ ਬਾਬਾ ਦੀਪ ਸਿੰਘ ਤੋਂ ਲੈ ਕੇ ਦਮਦਮੀ ਬੀੜ ਦੀ ਲਿਖਾਈ ਉਸ ਮਹਾਂਪੁਰਖ ਦੇ ਹੱਥਾਂ ਤੋਂ ਕਰਵਾਈ। ਆਖਰ ਫਿਰ ਇੱਥੋਂ ਤੁਰਨ ਲੱਗੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ। ਹਜੂਰ ਨੇ ਜਾਣਾ ਉਹ ਦੱਖਣ ਨੰਦੇੜ ਵੱਲ ਨੂੰ। ਭਰੇ ਦਰਬਾਰ ਵਿੱਚ ਬਾਬਾ ਦੀਪ ਸਿੰਘ ਸਾਹਿਬ ਨੂੰ ਕੋਲ ਸੱਦ ਕੇ ਮੇਰੇ ਹਜੂਰ ਕਲਗੀਆਂ ਵਾਲੇ ਬਾਪੂ ਨੇ ਆਖਿਆ, ਓਏ ਬਾਬਾ ਦੀਪ ਸਿੰਘਾ, ਕਦੇ ਤੂੰ ਪੁੱਛਿਆ ਸੀ ਮੈਂ ਸ਼ਹੀਦ ਹੋਣਾ ਚਾਹੁੰਦਾ ਏ, ਇੱਕ ਵਕਤ ਆਏਗਾ ਤੇਰੀ ਸ਼ਹਾਦਤ ਦੁਨੀਆ ਦੇ ਜਰਨੈਲਾਂ ਤੋਂ ਵੱਖਰੀ ਹੋਏਗੀ, ਤੂੰ ਲੱਥੇ ਹੋਏ ਸਿਰ ਤੋਂ ਮੈਦਾਨੇ ਜੰਗ ਵਿੱਚ ਲੜੇਂਗਾ। ਅਸੀਂ ਚੱਲੇ ਹਾਂ ਦੱਖਣ ਨੰਦੇੜ ਵੱਲ, ਇੱਕ ਭੁੱਲੇ ਹੋਏ ਸਾਧੂ ਨੂੰ ਅੰਮ੍ਰਿਤ ਛਕਾ ਕੇ ਬਾਬਾ ਬੰਦਾ ਸਿੰਘ ਬਹਾਦਰ ਸਾਜ ਕੇ ਅਸੀਂ ਪੰਜਾਬ ਵੱਲ ਨੂੰ ਤੋਰਨਾ ਹੈ। ਉਹਦੀਆਂ ਮੁਹਿੰਮਾਂ 'ਚ ਤੂੰ ਉਹਦਾ ਸਾਥ ਦੇਣਾ, ਸਾਡੀ ਗੈਰ ਮੌਜੂਦਗੀ ਵਿੱਚ ਇਸ ਤਖਤ ਦੀ ਜ਼ਿੰਮੇਵਾਰੀ ਤੇਰੀ ਹੈ। ਬਾਬੇ ਦੀਪ ਸਿੰਘ ਸਾਹਿਬ ਨੂੰ ਤਖਤ ਦਮਦਮਾ ਸਾਹਿਬ ਦਾ ਜਥੇਦਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਿਯੁਕਤ ਕਰਕੇ ਕਿਹੜੀ ਹਦਾਇਤ ਕੀਤੀ ਹੈ, ਉਸ ਵਕਤ ਦਾ ਵੇਰਵਾ ਸਭਰਾਵਾਂ ਵਾਲਾ ਕਵੀਸ਼ਰ ਜਥਾ ਹੈ।